ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਧਨਾਸਰੀ, ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ ਸਮਾਨਾ। ਸੇਖ ਨਾਗ ਤੇਰੋ ਮਰਮ ਨ ਜਾਣਾ। ਸਨਕ ਸਨੰਦ ਮਹੇਸ ਸਮਾਨਾ। ਸੇਖ ਨਾਗ ਤੇਰੋ ਮਰਮ ਨ ਜਾਣਾ। ਸੰਤ ਸੰਗਤ ਰਾਮ ਹਿਰਦੈ ਬਸਾਏ। ਰਹਾਉ। ਹਨੂਮਾਨ ਸਰ ਗਰੁੜ ਸਮਾਨਾ। ਸੁਰਪਤ ਨਰਪਤ ਨਹੀਂ ਗੁਣ ਜਾਣਾ। ਚਾਰ ਵੇਦ ਅਰ ਸਿਮਰਤ ਪੁਰਾਨਾ। ਕਮਲਾਪਤ ਕਬਲਾ ਨਹੀਂ ਜਾਣਾ। ਕਹਿ ਕਬੀਰ ਸੋ ਭਰਮੈ ਨਾਹੀ। ਪਗ ਲਗ ਰਾਮ ਰਹੈ ਸਰਨਾਹੀ। ਕਹਿ ਕਬੀਰ ਸੋ ਭਰਮੈ ਨਾਹੀ। ਪਗ ਲਗ ਰਾਮ ਰਹੈ ਸਰਨਾਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਜਿਸ ਦਾ ਆਪ ਜੀ ਨੇ ਪਾਠ ਸਰਵਣ ਕੀਤਾ, ਇਹ ਸ਼੍ਰੋਮਣੀ ਭਗਤ ਭਗਤ ਕਬੀਰ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਧਨਾਸਰੀ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ 691 ਅਤੇ 92 ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਭਗਤ ਕਬੀਰ ਸਾਹਿਬ ਜੀ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ।
ਸਾਧ ਸੰਗਤ, ਜੇ ਅੱਜ ਦੇ ਇਸ ਪਾਵਨ ਸ਼ਬਦ ਨੂੰ ਮੋਟੇ ਤੌਰ ਤੇ ਵੇਖਿਆ ਜਾਏ ਤਾਂ ਕਬੀਰ ਸਾਹਿਬ ਨੇ ਇੱਕ ਮੈਸੇਜ ਦਿੱਤਾ ਕਿ ਦੁਨੀਆ ਦੇ ਲੋਕੋ, ਕਦੇ ਵੀ ਉਸ ਪ੍ਰਭੂ ਪਰਮਾਤਮਾ ਦਾ ਅੰਤ ਪਾਉਣ ਦੀ ਕੋਸ਼ਿਸ਼ ਨਾ ਕਰਿਓ। ਕਿਸੇ ਵੀ ਤਰੀਕੇ ਨਾਲ ਕੋਈ ਵੀ ਹੀਲਾ ਵਸੀਲਾ, ਕੋਈ ਵੀ ਯਤਨ ਜਿਹੜਾ ਉਹ ਤੁਹਾਡਾ ਕੰਮ ਨਹੀਂ ਆਣਾ ਜੇ ਤੁਸੀਂ ਉਸ ਪ੍ਰਭੂ ਪਰਮਾਤਮਾ ਦਾ ਅੰਤ ਪਾਉਣ ਵਾਸਤੇ ਤੁਰ ਪਏ। ਬਸ ਇੱਕ ਕੰਮ ਕਰਿਓ, ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਬੈਠ ਕੇ ਜਿਹੜੇ ਉਸ ਪਰਮਾਤਮਾ ਨੂੰ ਸਿਮਰਦੇ ਨੇ, ਉਸ ਨੂੰ ਚੇਤੇ ਕਰਦੇ ਨੇ, ਉਹਨਾਂ ਦੀ ਸੰਗਤ ਵਿੱਚ ਬੈਠ ਕੇ ਤੇ ਉਸ ਮਾਲਕ ਦੀ ਯਾਦ ਨੂੰ ਆਪਣੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਿਓ। ਉਸ ਪ੍ਰਭੂ ਪਰਮਾਤਮਾ ਨੂੰ ਚੇਤੇ ਕਰ ਕਰਕੇ ਉਹਦੇ ਵਿੱਚ ਲੀਨ ਤਾਂ ਹੋਇਆ ਜਾ ਸਕਦਾ, ਉਹਦਾ ਰੂਪ ਤਾਂ ਬਣਿਆ ਜਾ ਸਕਦਾ, ਪਰ ਕੋਈ ਆਖੇ ਕਿ ਮੈਂ ਉਸ ਪਰਮਾਤਮਾ ਦਾ ਅੰਤ ਪਾ ਲਿਆ, ਮਹਾਰਾਜ ਕਹਿੰਦੇ ਇਹ ਉਸ ਦੀ ਸਭ ਤੋਂ ਵੱਡੀ ਭੁੱਲ ਹੋਵੇਗੀ, ਇਹ ਉਸ ਦਾ ਸਭ ਤੋਂ ਵੱਡਾ ਗੁਨਾਹ ਹੋਵੇਗਾ ਕਿ ਪਰਮਾਤਮਾ ਦਾ ਮੈਂ ਅੰਤ ਪਾ ਲਿਆ, ਕਿਉਂਕਿ ਪਰਮਾਤਮਾ ਦਾ ਕਿਸੇ ਤਰੀਕੇ ਨਾਲ ਵੀ ਅੰਤ ਨਹੀਂ ਪਾਇਆ ਜਾ ਸਕਦਾ। ਅਸੀਂ ਰੱਬੀ ਬਾਣੀ 'ਚ ਅਨੇਕਾਂ ਬਚਨ ਪੜ੍ਹਦੇ ਹਾਂ, ਪਰ ਆਓ ਆਪਾਂ ਸੰਖੇਪ ਰੂਪ 'ਚ ਸ਼ਬਦ ਦੇ ਦਰਸ਼ਨ ਕਰਨੇ। ਅੱਜ ਦੇ ਇਸ ਪਾਵਨ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਕੇਵਲ ਇੱਕ ਪੰਕਤੀ ਹੈ। ਉਹ ਸੱਚਮੁੱਚ ਜਿਹੜੇ ਧਰਮ ਦੇ ਰਾਹ ਤੇ ਤੁਰਨ ਵਾਲੇ, ਉਹਨਾਂ ਦਾ ਇੱਕ ਭੁਲੇਖਾ ਕੱਢਿਆ, ਕਿਤੇ ਅੰਤ ਪਾਉਣ ਦੀ ਕੋਸ਼ਿਸ਼ ਨਾ ਕਰਿਓ, ਕੇਵਲ ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਰਹਿ ਕੇ ਤੇ ਉਸ ਨੂੰ ਮਿਲਣ ਦਾ ਯਤਨ ਕਰਿਓ। ਸੰਤ ਸੰਗਤ ਆਰਾਮ ਹਿਰਦੈ ਵਸਾਈ। ਕਬੀਰ ਸਾਹਿਬ ਕਹਿੰਦੇ ਇਸੇ ਕਰਕੇ ਮੈਂ ਸਾਰੇ ਆਸਰੇ ਛੱਡ ਕੇ, ਸਾਰੇ ਹੀਲੇ ਵਸੀਲੇ ਛੱਡ ਕੇ, ਸਾਰੀ ਕੋਸ਼ਿਸ਼ ਛੱਡ ਕੇ ਤੇ ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਬਹਿ ਕੇ ਮੈਂ ਉਸ ਪ੍ਰਭੂ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਨਾ। ਮੈਂ ਉਹਦਾ ਅੰਤ ਪਾਉਣ ਦੀ ਕੋਸ਼ਿਸ਼ ਨਹੀਂ ਕਰਦਾ ਤੇ ਮੈਂ ਕੇਵਲ ਤਾਂ ਕੇਵਲ ਉਸ ਨੂੰ ਆਪਣੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਨਾ। ਫਿਰ ਕੁਝ ਜ਼ਿਕਰ ਕੀਤਾ ਜੀ ਭਗਤ ਕਬੀਰ ਸਾਹਿਬ ਨੇ, ਕਹਿੰਦੇ ਤੂੰ ਕੀ ਉਹਦਾ ਅੰਤ ਪਾਏਗਾ? ਵੱਡੇ ਵੱਡੇ ਦੇਵਤੇ, ਵੱਡੇ ਵੱਡੇ ਰਿਸ਼ੀਆਂ ਮੁਨੀਆਂ ਨੇ ਉਹਦਾ ਅੰਤ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਵੀ ਉਹਦਾ ਅੰਤ ਨਾ ਪਾ ਸਕਿਆ। ਕਬੀਰ ਸਾਹਿਬ ਕਹਿਣ ਲੱਗੇ ਸਨਕ ਸਨੰਦ ਮਹੇਸ਼ ਸਮਾਨਾ। ਇਹ ਭਾਈ ਬ੍ਰਹਮਾ ਦੇ ਪੁੱਤਰ ਸਨਕ ਤੇ ਸਨੰਦ, ਮਹੇਸ਼ ਸਮਾਨਾ, ਸ਼ਿਵਜੀ ਵਰਗਿਆਂ ਨੇ ਉਸ ਪ੍ਰਭੂ ਪਰਮਾਤਮਾ ਦਾ ਅੰਤ ਨਹੀਂ ਪਾਇਆ ਤੇ ਤੂੰ ਕਿੱਥੋਂ ਅੰਤ ਪਾ ਲੇਗਾ? ਕਿਸੇ ਪੱਖ ਤੋਂ ਵੀ, ਕਿਸੇ ਗੱਲ ਕਰਕੇ ਵੀ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਆਪਾਂ ਇੱਕ ਬਚਨ ਪੜ੍ਹਦੇ ਹਾਂ ਨਾ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਜਪਜੀ ਸਾਹਿਬ ਦੀ ਪਾਵਨ ਬਾਣੀ 'ਚ ਇੱਕ ਪੌੜੀ ਪੂਰੀ ਇਸੇ ਪਰਥਾਏ ਉਚਾਰਨ ਕਰ ਦਿੱਤੀ। ਅੰਤ ਨਾ ਸਿਫਤੀ ਕਹਿ ਨਾ ਅੰਤ, ਅੰਤ ਨਾ ਕਰਨਾ ਦੇਣ ਨਾ ਅੰਤ। ਪੂਰੀ ਦੀ ਪੂਰੀ ਪੌੜੀ 'ਚ ਇਹੋ ਗੱਲ ਸਮਝਾਈ ਕਿ ਭਲਿਆ ਕਿਸੇ ਤਰੀਕੇ ਨਾਲ ਵੀ ਉਸ ਮਾਲਕ ਦਾ ਅੰਤ ਨਹੀਂ ਪਾਇਆ ਜਾ ਸਕਦਾ। ਸੇਖ ਨਾਗ ਤੇਰੋ ਮਰਮ ਨਾ ਜਾਣਾ। ਕਹਿਣ ਲੱਗੇ ਵਿਸ਼ਨੂੰ ਦਾ ਭਗਤ ਸੇਖ ਨਾਗ ਨੇ ਵੀ ਹੇ ਪ੍ਰਭੂ ਤੇਰਾ ਭੇਦ ਨਹੀਂ ਜਾਣਿਆ, ਸੱਚਮੁੱਚ ਤੈਨੂੰ ਸਮਝ ਨਹੀਂ ਸਕਿਆ, ਤੇਰਾ ਅੰਤ ਨਹੀਂ ਪਾ ਸਕਿਆ। ਸੰਤ ਸੰਗਤ ਰਾਮ ਹਿਰਦੈ ਵਸਾਈ। ਇਸੇ ਕਰਕੇ ਮੈਂ ਸੰਤ ਜਨਾਂ ਦੀ ਸੰਗਤ ਵਿੱਚ ਬੈਠ ਕੇ ਤੈਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਰਹਾਉ।
ਹਨੂਮਾਨ ਸਰ ਗਰੁੜ ਸਮਾਨਾ, ਹਨੂਮਾਨ ਸ੍ਰੀ ਰਾਮਚੰਦਰ ਦਾ ਸੇਵਕ, ਗਰੁੜ ਵਿਸ਼ਨੂੰ ਦਾ ਭਗਤ ਅਤੇ ਪੰਛੀਆਂ ਦਾ ਰਾਜਾ। ਕਹਿਣ ਲੱਗੇ ਇਹਨਾਂ ਨੇ ਵੀ ਇਹ ਪਰਮਾਤਮਾ ਤੇਰਾ ਅੰਤ ਨਹੀਂ ਪਾਇਆ ਤੇ ਆਮ ਮਨੁੱਖ ਤੇਰਾ ਅੰਤ ਕਿਵੇਂ ਪਾ ਸਕਦਾ? ਸੁਰਪਤ ਨਰਪਤ ਨਹੀਂ ਗੁਣ ਜਾਣਾ, ਇੱਥੇ ਵਸ ਨਹੀਂ, ਦੇਵਤਿਆਂ ਦਾ ਰਾਜਾ ਇੰਦਰ ਵੀ ਤੇਰਾ ਅੰਤ ਪਾਉਣ ਦੀ ਕੋਸ਼ਿਸ਼ ਕਰਦਾ ਕਰਦਾ ਥੱਕ ਗਿਆ, ਪਰ ਤੇਰਾ ਅੰਤ ਨਹੀਂ ਪਾ ਸਕਿਆ। ਨਰਪਤ ਦੁਨੀਆ ਦਾ ਰਾਜਾ, ਜਿਹਦੇ ਕੋਲ ਸਾਰੀ ਪਾਵਰ ਹੈ, ਸਾਰੀ ਤਾਕਤ ਹੈ, ਇਹ ਪਰਮਾਤਮਾ ਉਹ ਵੀ ਤੇਰਾ ਅੰਤ ਨਹੀਂ ਪਾ ਸਕਿਆ। ਚਾਰ ਵੇਦ ਅਰ ਸਿਮਰਤ ਪੁਰਾਨਾ, ਚਾਰ ਵੇਦ, ਸਿਮਰਤੀਆਂ, ਪੁਰਾਣ, ਇਹਨਾਂ ਦਾ ਕਰਤਾ ਭਾਵ ਬ੍ਰਹਮਾ, ਜਿਸ ਨੇ ਇਹ ਧਾਰਮਿਕ ਗ੍ਰੰਥ ਲਿਖੇ ਨੇ। ਕਹਿਣ ਲੱਗੇ ਹੇ ਪਰਮਾਤਮਾ, ਉਹ ਵੀ ਤੇਰਾ ਅੰਤ ਇਹਨਾਂ ਗ੍ਰੰਥਾਂ ਦੇ ਵਿੱਚ ਨਹੀਂ ਲਿਖ ਸਕਿਆ ਕਿ ਤੇਰਾ ਕੋਈ ਅੰਤ ਪਾ ਸਕੇ। ਕਬਲਾ ਪਤ ਕਬਲਾ ਨਹੀਂ ਜਾਣਾ, ਸਾਰੇ ਦੇਵੀ ਦੇਵਤਿਆਂ ਦਾ ਜ਼ਿਕਰ ਕਰ ਦਿੱਤਾ। ਕਹਿੰਦੇ ਵਿਸ਼ਨੂੰ ਅਤੇ ਲక్ష్ਮੀ ਨੇ ਵੀ ਤੇਰਾ ਅੰਤ ਨਹੀਂ ਪਾਇਆ। ਫਿਰ ਅੱਜ ਦੇ ਪਾਵਨ ਸ਼ਬਦ ਦੀ ਸੰਪੂਰਨਤਾ ਕਰਦਿਆਂ ਕਬੀਰ ਸਾਹਿਬ ਨੇ ਬੜੀ ਕਮਾਲ ਦੀ ਗੱਲ ਆਖੀ ਜੀ। ਕਹਿੰਦੇ ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ RAM ਰਹੈ ਸਰਨਾਈ। ਉਹ ਦੁਨੀਆ ਦੇ ਲੋਕੋ, ਬਾਕੀ ਸਾਰੀ ਸ੍ਰਿਸ਼ਟੀ ਦੇ ਲੋਕ ਜਿਹੜੇ ਨਾ ਉਹ ਭਟਕ ਸਕਦੇ ਨੇ, ਇੱਕ ਪਰਮਾਤਮਾ ਦਾ ਆਸਰਾ ਛੱਡ ਕੇ ਉਹ ਕੁਰਾਹੇ ਪੈ ਸਕਦੇ ਨੇ, ਪਰ ਜਿਨ ਇੱਕ ਉਸ ਪ੍ਰਭੂ ਪਰਮਾਤਮਾ ਦਾ ਓੜ ਤੇ ਆਸਰਾ ਲੈ ਲਿਆ, ਜਿਹੜਾ ਉਸ ਪ੍ਰਭੂ ਪਰਮਾਤਮਾ ਦੀ ਸ਼ਰਨ ਵਿੱਚ ਆ ਗਿਆ, ਜਿਹੜਾ ਉਸ ਪ੍ਰਭੂ ਪਰਮਾਤਮਾ ਦੀ ਚਰਨੀ ਲੱਗ ਗਿਆ, ਕਬੀਰ ਸਾਹਿਬ ਕਹਿੰਦੇ ਉਹ ਕਦੀ ਨਹੀਂ ਭਟਕ ਸਕਦਾ। ਉਹ ਕਦੇ ਵੀ ਇਹੋ ਜਿਹੇ ਕੰਮਾਂ 'ਚ ਨਹੀਂ ਪਏਗਾ ਕਿ ਮੈਂ ਪਰਮਾਤਮਾ ਦਾ ਅੰਤ ਪਾ ਲਵਾਂ। ਉਹ ਕੇਵਲ ਤਾਂ ਕੇਵਲ ਇੱਕੋ ਗੱਲ ਕਰੇਗਾ ਕਿ ਸੱਚਮੁੱਚ ਜਿੱਥੇ ਵੀ ਰੱਬ ਦੇ ਪਿਆਰੇ ਲੱਭਣ, ਉਹਨਾਂ ਵਿੱਚ ਬੈਠ ਕੇ ਉਸ ਮਾਲਕ ਦੀ ਉਹ ਭਗਤੀ ਕਰੇਗਾ। ਆਪਾਂ ਰੋਜ਼ ਸੋਦਰ ਦੀ ਪਾਵਨ ਬਾਣੀ 'ਚ ਇੱਕ ਬਚਨ ਕਹਿੰਦੇ ਹਾਂ ਤੇ ਸਮਾਪਤੀ ਕਰੀਏ। ਮਹਾਰਾਜ ਨੇ ਕਿੰਨਾ ਪਿਆਰਾ ਬਚਨ ਸਾਡੀ ਝੋਲੀ 'ਚ ਪਾਇਆ। ਕਹਿੰਦੇ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਉਹ ਨਹੀਂ ਮਨੁੱਖ ਤਰਿਆ ਜਿਨ ਮਾਲਕਾ ਤੇਰਾ ਅੰਤ ਪਾਉਣ ਦੀ ਕੋਸ਼ਿਸ਼ ਕੀਤੀ, ਅਸਲ ਵਿੱਚ ਉਹੀ ਤਰਿਆ ਜਿਹੜਾ ਤੇਰੇ ਪਿਆਰਿਆਂ ਦੀ ਸੰਗਤ ਵਿੱਚ ਬਹਿ ਗਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਸਤਿਗੁਰ ਕਹਿੰਦੇ ਇੱਥੇ ਤਾਂ ਸੁੱਕੇ ਕਾਸ਼ਟ ਵੀ ਹਰੇ ਹੋ ਜਾਂਦੇ ਨੇ, ਤੂੰ ਭਲਿਆ ਇੱਕ ਵਾਰ ਗੁਰੂ ਦੀ ਸੰਗਤ ਵਿੱਚ ਆ ਕੇ ਤਾਂ ਵੇਖ, ਤੂੰ ਯਤਨ ਕਰਕੇ ਤਾਂ ਦੇਖ। ਪਰ ਵੱਡੇ ਭਾਗਾਂ ਨਾਲ ਇਹ ਸੰਗਤ ਮਿਲਦੀ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਪਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਮਿਲ ਸੰਗਤ ਮੈਲ ਭਰੀਜੈ ਜੀਉ। ਬਗੈਰ ਸੰਗਤ ਦੇ ਮਨੁੱਖ ਦੇ ਅੰਦਰੋਂ ਵਿਕਾਰਾਂ ਦੀ ਮੈਲ ਨਹੀਂ ਉਤਰਦੀ। ਪਰ ਕੀ ਕਰੀਏ, ਸੰਗਤ ਮਿਲਦੀ ਵੀ ਵੱਡੇ ਭਾਗਾਂ ਨਾਲ। ਰੋਜ਼ ਰੋਜ਼ ਅਰਦਾਸ ਕਰੀਏ, ਮਾਲਕਾ ਕਿਰਪਾ ਕਰ, ਇਹੋ ਜਿਹੇ ਭਾਗ ਬਖਸ਼, ਇਹੋ ਜਿਹੀ ਕਿਤੇ ਸਾਨੂੰ ਸੋਝੀ ਬਖਸ਼, ਅਸੀਂ ਤੇਰੇ ਪਿਆਰਿਆਂ ਦੀ ਸੰਗਤ ਵਿੱਚ ਬਹਿ ਕੇ ਕਿਤੇ ਤੈਨੂੰ ਮਿਲ ਸਕੀਏ। ਤਾਂ ਹੀ ਤੱਕ ਬਚਨ ਕਹਿਣਾ, ਸਾ ਮਤ ਦੇਹੋ ਦਿਆਲ ਪ੍ਰਭ ਜਿਤ ਤੁਮੇ ਅਰਾਧਾਂ, ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾਂ। ਸੋ ਅੱਜ ਦੇ ਪਾਵਨ ਸ਼ਬਦ ਦਾ ਜੋ ਨਿਚੋੜ ਹੈ, ਜੋ ਮੋਟੇ ਤੌਰ ਤੇ ਮੈਸੇਜ ਦਿੱਤਾ ਕਬੀਰ ਸਾਹਿਬ ਨੇ, ਇਹੀ ਦਿੱਤਾ ਕਿ ਦੁਨੀਆ ਦੇ ਲੋਕੋ, ਕਿਤੇ ਇਹ ਭੁਲੇਖਾ ਨਾ ਖਾਇਓ ਕਿ ਮੈਂ ਉਹਨੂੰ ਯਾਦ ਕਰਕੇ ਜਾਂ ਕਿਸੇ ਤਰੀਕੇ ਨਾਲ ਉਹਦਾ ਅੰਤ ਪਾ ਸਕਾਂਗਾ। ਕਹਿੰਦੇ ਕੋਈ ਦੁਨੀਆ ਦੀ ਤਾਕਤ ਉਹਦਾ ਅੰਤ ਨਹੀਂ ਪਾ ਸਕੀ। ਹਾਂ, ਉਹਨੂੰ ਯਾਦ ਕਰ ਕਰਕੇ, ਉਹਨੂੰ ਚੇਤੇ ਕਰ ਕਰਕੇ ਉਹਦਾ ਰੂਪ ਤਾਂ ਹੋਇਆ ਜਾ ਸਕਦਾ, ਪਰ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਇਤਨੀਆਂ ਕੁ ਬੇਨਤੀਆਂ ਪ੍ਰਵਾਨ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।